ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਨਾ ਇੱਕ ਵੀਡੀਓ ਸ਼ੇਅਰ ਕਰਨੀ ਹੈ, ਬਹੁਤ ਕਮਾਲ ਦੀ ਵੀਡੀਓ, ਭਾਈ ਪੰਥਪ੍ਰੀਤ ਸਿੰਘ ਖਾਲਸਾ ਜੀ ਤਿਨਾਂ ਦੀ ਵੀਡੀਓ ਹੈ। ਉਹਨਾਂ ਨੇ ਅਸਲ ਦੇ ਵਿੱਚ ਗੁਰੂ ਸਪੁੱਤਰ ਕੌਣ ਹੈ, ਉਹਨਾਂ ਨੇ ਸ਼੍ਰੀ ਚੰਦ ਦੀ ਗੱਲ ਕੀਤੀ ਹੈ, ਲਖਮੀ ਦਾਸ ਦੀ ਗੱਲ ਕੀਤੀ ਹੈ, ਭਾਈ ਲਹਿਣਾ ਜੀ ਦੀ ਗੱਲ ਕੀਤੀ ਹੈ, ਗੁਰੂ ਅਮਰਦਾਸ ਸਾਹਿਬ ਜੀ ਦੀ ਗੱਲ ਕੀਤੀ ਹੈ। ਬਹੁਤ ਕਮਾਲ ਦੀਆਂ ਗੱਲਾਂ ਕੀਤੀਆਂ ਨੇ। ਮੈਂ ਕਹਿੰਦਾ ਇਹ ਵੀਡੀਓ ਦੇਖਣ ਤੋਂ ਬਾਅਦ ਜੇਕਰ ਸਾਨੂੰ ਅਜੇ ਵੀ ਸਮਝ ਨਹੀਂ ਆਉਂਦੀ ਤਾਂ ਮੈਂ ਕਹਿੰਦਾ ਵੀ ਕਹਿ ਲਓ ਵੀ ਸਾਡੇ ਬੜੇ ਅਭਾਗ ਨੇ, ਬੜੇ ਅਭਾਗੇ ਅਸੀਂ ਵੀ ਇੰਨੀਆਂ ਦਲੀਲਾਂ ਤੇ ਇੰਨੀਆਂ ਗੱਲਾਂ ਸੁਣਾਉਣ ਤੋਂ ਬਾਅਦ, ਇੰਨੇ ਪ੍ਰਮਾਣ ਸੁਣਾਉਣ ਤੋਂ ਬਾਅਦ ਫਿਰ ਜੇਕਰ ਸਾਨੂੰ ਅਜੇ ਵੀ ਸਮਝ ਨਹੀਂ ਆਈ ਤਾਂ ਬੜੀ ਮਾੜੀ ਗੱਲ। ਆਓ ਆਪਾਂ ਨਾਲ ਵੀਡੀਓ ਦੇਖਦੇ ਹਾਂ ਤੇ ਨਾਲ ਗੱਲਬਾਤ ਕਰਾਂਗੇ, ਸੁਣਦੇ ਹਾਂ ਵੀਡੀਓ।
ਸੁਣੀ ਨਾ ਜਾਈ ਸੱਚ ਅੰਮ੍ਰਿਤ ਕਥਾ, ਰਾਰ ਕਰਤ ਝੂਠੀ ਲਗ ਗਾਥਾ। ਰਹਾਉ। ਝੂਠੀਆਂ ਕਹਾਣੀਆਂ ਨਾਲ ਜੁੜੇ ਲੋਕ ਸੱਚੀ ਕਥਾ ਤਾਂ ਸੁਣ ਨਹੀਂ ਸਕਦੇ, ਝਗੜਾ ਕਰਦੇ ਆ ਸਗੋਂ ਦੀ। ਕਿਉਂ? ਕਿਉਂਕਿ ਸੱਚੀ ਜਿਹੜੀ ਕਥਾ ਹੈ, ਇਹ ਝੂਠੀ ਕਹਾਣੀ ਨੂੰ ਰੱਦ ਕਰਦੀ ਹੈ। ਸੱਚੀ ਕਥਾ ਝੂਠ ਨੂੰ ਰੱਦ ਕਰੂਗੀ, ਆਪਣਾ ਆਪਣੀ ਰੱਦ ਹੋਣਾ ਹੈ। ਤੇ ਜਿਹੜੇ ਕਹਾਣੀ ਨਾਲ ਜੁੜੇ ਹੁੰਦੇ ਨੇ, ਉਹ ਯਾਨੀ ਕਿ ਫਿਰ ਝਗੜਾ ਪਾ ਲੈਂਦੇ ਨੇ। ਕਿਵੇਂ ਭਲਾ? ਮੈਂ ਇੱਕ ਦੋ ਉਦਾਹਰਨ ਦੇਵਾਂ ਤੁਹਾਨੂੰ, ਉਦਾਹਰਨਾਂ ਸਮਝਣ ਵਾਸਤੇ ਵੀ ਜਿਵੇਂ ਕਿ ਪਹਿਲਾਂ ਸੱਚੀ ਕਥਾ ਸੁਣ ਲਓ, ਫਿਰ ਝੂਠੀ ਕਹਾਣੀ ਤੁਹਾਨੂੰ ਦੱਸ ਦਿਆਂਗੇ ਵੀ ਆਹ ਝੂਠੀ ਕਹਾਣੀ ਹੈ। ਜਿਹੜੇ ਉਹ ਕਹਾਣੀ ਨਾਲ ਜੁੜੇ ਹੁੰਦੇ ਨੇ, ਉਹ ਕਈ ਵਾਰੀ ਝਗੜਾ ਪਾ ਲੈਂਦੇ ਨੇ ਸੱਚੀ ਕਥਾ ਨਾਲ। ਲਓ, ਸੱਚੀ ਕਥਾ ਸੁਣਿਓ, ਪਹਿਲਾਂ ਇੱਕ ਨੁਕਤਾ ਦੇਵਾਂ। ਗੁਰਬਾਣੀ ਦੀ ਸੱਚੀ ਕਥਾ ਹੈ, ਪੁੱਤਰੀ ਕੌਲ ਨਾ ਪਾਲਿਓ, ਕਰ ਪੀਰਹੁ ਕੰਨ ਮਰਟੀਐ, ਦਿਲ ਖੋਟੇ ਆਕੀ ਫਿਰਨ, ਬੰਨ ਭਾਰ ਉਚਾਇਨ ਛੱਟੀਐ।
ਮਰਟੀਐ।
ਹੁਣ ਦੇਖੋ, ਗੁਰਬਾਣੀ ਦਾ ਫੈਸਲਾ ਇਹ ਅਸੀਂ ਤੁਹਾਨੂੰ ਸੁਣਾ ਰਹੇ ਹਾਂ। ਕੀ ਲਿਖਿਆ ਹੈ? ਕਹਿੰਦੇ ਗੁਰੂ ਨਾਨਕ ਸਾਹਿਬ ਜੀ ਦੇ ਪੁੱਤਰਾਂ ਨੇ ਬਚਨ ਨਹੀਂ ਮੰਨਿਆ, ਭਾਵ ਸ੍ਰੀ ਚੰਦ ਹੋਰਾਂ ਨੇ ਗੱਲ ਨਹੀਂ ਮੰਨੀ ਗੁਰੂ ਬਾਬਾ ਜੀ ਦੀ। ਪੁੱਤਰੀ ਕੌਲ ਨਾ ਪਾਲਿਓ। ਬਾਣੀ ਦੀ ਕਥਾ ਹੈ ਨਾ। ਪੁੱਤਰੀ, ਬੋਲੋ ਜੀ ਬੋਲੋ, ਪੁੱਤਰੀ ਕੌਲ ਨਾ ਪਾਲਿਓ, ਕਰ ਪੀਰਹੁ ਕੰਨ ਮਰਟੀਐ।
ਕੌਲ ਨਾ ਪਾਲਿਓ।
ਤਾਂ ਤੇ ਕੀ ਹੋਇਆ? ਗੁਰੂ ਵੱਲੋਂ ਕੰਧਾ ਮੋੜ ਲਿਆ। ਜੋ ਗੁਰੂ ਸਾਹਿਬ ਨੇ ਅੱਗੇ ਗੁਰੂ ਅੰਗਦ ਸਾਹਿਬ ਨੂੰ ਗੁਰਗੱਦੀ ਸੁਸ਼ੋਭਿਤ ਕੀਤਾ, ਉਧਰੋਂ ਵੀ ਮੋਢੇ ਚੜ੍ਹਾ ਕੇ ਕਹਿੰਦੇ ਨਾ, ਮੰਨਦੇ ਨਹੀਂ ਅਸੀਂ ਤਾਂ। ਕਰ ਪੀਰਹੁ ਕੰਨ ਮਰਟੀਐ, ਦਿਲ ਖੋਟੇ ਆਕੀ ਫਿਰਨ। ਸ੍ਰੀ ਚੰਦ ਹੋਰੇ ਦਿਲ ਦੇ ਖੋਟੇ ਹੋਣ ਕਰਕੇ ਗੁਰੂ ਬਾਬਾ ਜੀ ਤੋਂ ਬਾਗੀ ਹੋਏ ਫਿਰਦੇ ਆ। ਹੁਣ ਕਿਹਦਾ ਫੈਸਲਾ ਹੈ ਜੀ? ਦਿਲ ਦੇ ਖੋਟੇ ਆ ਸ੍ਰੀ ਚੰਦ ਹੋਰੀ? ਬੋਲੋ ਜੀ।
ਗੁਰਬਾਣੀ ਦਾ।
ਬੋਲੋ ਜੀ ਬੋਲੋ। ਗੁਰਬਾਣੀ ਦਾ ਫੈਸਲਾ। ਇੱਥੇ ਨਾਂ ਕਿਹਦਾ ਲਈ ਜਾਂਦੇ? ਜਿਹੜਾ ਕਥਾ ਸੁਣਾਉਂਦਾ ਹੈ। ਵੀ ਮੰਨ ਲਓ ਅਸੀਂ ਕਥਾ ਸੁਣਾਤੀ ਤਾਂ ਸਾਡਾ ਨਾਂ ਲਈ ਜਾਣਗੇ, ਉਹ ਜੀ ਪੰਥਪ੍ਰੀਤ ਤਾਂ ਐਂ ਕਹਿੰਦਾ ਸ੍ਰੀ ਚੰਦ ਨੂੰ, ਪੰਥਪ੍ਰੀਤ ਤਾਂ ਐਂ ਕਹਿੰਦਾ। ਮੰਨ ਲਓ ਕਿਸੇ ਹੋਰ ਪ੍ਰਚਾਰਕ ਨੇ ਸੁਣਾਤੀ ਕਥਾ, ਇਹੀ ਬਾਣੀ ਦੀ ਕਥਾ ਹੈ, ਤਾਂ ਉਹਦਾ ਨਾਂ ਲਈ ਜਾਣਗੇ।
ਬਿਲਕੁਲ ਏਦਾਂ ਹੀ ਕਹਿੰਦੇ ਆ।
ਗੁਰਬਾਣੀ ਕਹਿੰਦੀ ਹੈ ਸ੍ਰੀ ਚੰਦ ਹੋਰੇ ਖੋਟੇ ਨੇ। ਆ ਸੁਣ ਲਓ ਕੰਨ ਖੋਲ੍ਹ ਕੇ, ਸ੍ਰੀ ਚੰਦ ਹੋਰੇ ਤਾਂ ਖੋਟੇ ਨੇ ਦਿਲ ਦੇ, ਬਾਗੀ ਨੇ ਗੁਰੂ ਨਾਨਕ ਸਾਹਿਬ ਤੋਂ। ਆ ਦੁਬਾਰੇ ਪੰਕਤੀ ਸੁਣ ਲਓ ਜੀ, ਦਿਲ ਖੋਟੇ ਆਕੀ ਫਿਰਨ, ਬੰਨ ਭਾਰ ਉਚਾਇਨ ਛੱਟੀਐ।
ਆਕੀ ਫਿਰਨ। ਛੱਟੀਐ।
ਪੁੱਤਰ ਹੋਣ ਦੇ ਹੰਕਾਰ ਦੀ ਪੰਡ ਚੱਕੀ ਫਿਰਦੇ ਆ ਸਿਰ ਤੇ।
ਦਿਲ ਦੇ ਖੋਟੇ ਗੁਰੂ ਤੋਂ ਬਾਗੀ, ਹੰਕਾਰ ਦੀ ਪੰਡ ਚੱਕੀ ਤੁਰੇ ਫਿਰਦੇ ਨੇ। ਇਹ ਸੱਚੀ ਕਥਾ ਹੈ। ਇਸੇ ਗੱਲ ਨੂੰ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ 'ਚ ਵੀ ਲਿਖਿਆ ਹੈ, ਪੁੱਤਰੀ ਕੌਲ ਨਾ ਪਾਲਿਓ ਮਨ ਖੋਟੇ ਆਕੀ ਨਸਿਆਰਾ। ਭਾਈ ਗੁਰਦਾਸ ਜੀ ਲਿਖ ਰਹੇ ਨੇ, ਯਾਦ ਰੱਖਿਓ। ਕਹਿੰਦੇ ਸ੍ਰੀ ਚੰਦ ਹੋਰਿਆਂ ਨੇ ਬਚਨ ਨਹੀਂ ਮੰਨਿਆ, ਪੁੱਤਰੀ ਕੌਲ ਨਾ ਪਾਲਿਓ ਮਨ ਖੋਟੇ ਆਕੀ ਨਸਿਆਰਾ। ਮਨ ਦੇ ਖੋਟੇ ਹੋਣ ਕਰਕੇ ਗੁਰੂ ਬਾਬਾ ਜੀ ਤੋਂ ਬਾਗੀ ਹੋ ਕੇ ਭੱਜ ਗਏ। ਮਨ ਖੋਟੇ ਆਕੀ ਨਸਿਆਰਾ, ਇਹ ਕਥਾ ਹੈ। ਇਸ ਕਰਕੇ ਇੱਕ ਦੋ ਹੋਰ ਗੱਲਾਂ ਲੈ ਲਓ ਵੀ ਹੁਣ ਸੱਚੀ ਕਥਾ ਸੁਣ ਰਹੇ ਹਾਂ ਨਾ ਆਪਾਂ, ਦੇਖੋ ਇਹ ਸੱਚੀ ਕਥਾ ਹੈ। ਤਾਂ ਤੇ ਸੱਚੀ ਕਥਾ ਥੋੜੀ ਜਿਹੀ ਹੋਰ ਸੁਣ ਲਿਓ ਇਸੇ ਨੁਕਤੇ ਤੇ। ਇਸੇ ਕਰਕੇ ਭਾਈ ਗੁਰਦਾਸ ਜੀ ਨੇ ਗੁਰਬਾਣੀ ਤੋਂ ਸੇਧ ਲੈ ਕੇ ਪਤਾ ਕੀ ਲਿਖ ਦਿੱਤਾ? ਗੁਰਬਾਣੀ ਵਿੱਚ ਇੱਕ ਬਚਨ ਹੈ ਵੀ ਧਰਮ ਮੰਡਲ ਦੇ ਵਿੱਚ ਗੁਰਸਿੱਖ ਗੁਰੂ ਦੇ ਪੁੱਤ ਹੁੰਦੇ ਆ। ਆਹ ਗੱਲ ਸਮਝੋ ਹੁਣ, ਇੱਕ ਤਾਂ ਦੁਨਿਆਵੀ ਜਗਤ ਹੈ, ਮਨੁੱਖੀ ਸਮਾਜ, ਇੱਕ ਧਰਮ ਮੰਡਲ ਹੈ। ਧਰਮ ਮੰਡਲ ਦੇ ਨਿਯਮ ਵੱਖਰੇ ਹੁੰਦੇ ਆ। ਧਰਮ ਮੰਡਲ ਦੇ ਵਿੱਚ ਪੁੱਤ ਕੌਣ ਹੁੰਦਾ ਹੈ ਜੀ? ਗੁਰੂ ਦਾ ਪੁੱਤ ਕੌਣ ਹੁੰਦਾ ਹੈ? ਗੁਰਸਿੱਖ। ਧਰਮ ਮੰਡਲ ਦੀ ਗੱਲ। ਹੁਣ ਬਾਣੀ ਦਾ ਫੈਸਲਾ ਪੜੋ, ਜਨ ਨਾਨਕ ਕੇ ਗੁਰਸਿੱਖ ਪੁੱਤ ਹੋ, ਹਰ ਜਪਿਓ ਹਰ ਨਿਸਤਾਰਿਆ। ਗੁਰਬਾਣੀ ਦਾ ਫੈਸਲਾ ਹੈ ਵੀ ਗੁਰਸਿੱਖ ਜਿਹੜੇ ਗੁਰੂ ਦੀ ਸਿੱਖਿਆ ਮੁਤਾਬਕ ਚੱਲਦੇ ਆ, ਗੁਰੂ ਦੇ ਪੁੱਤ ਹੁੰਦੇ ਆ।
ਬੜੀ ਇੰਪੋਰਟੈਂਟ ਗੱਲ ਹੈ, ਧਿਆਨ ਨਾਲ ਨੋਟ ਕਰ ਲਓ।
ਮੰਡਲ ਵਿੱਚ ਆਗਿਆਕਾਰੀ ਪੁੱਤ ਹੈ। ਧਰਮ ਜਗਤ ਵਿੱਚ, ਮਨੁੱਖੀ ਸਮਾਜ ਵਿੱਚ ਸ੍ਰੀ ਚੰਦ ਗੁਰੂ ਨਾਨਕ ਬਾਬਾ ਜੀ ਦਾ ਪੁੱਤਰ ਹੈ, ਕੋਈ ਸ਼ੱਕ ਨਹੀਂ, ਪਰ ਧਰਮ ਮੰਡਲ ਦੇ ਵਿੱਚ ਗੁਰਸਿੱਖ ਗੁਰੂ ਦੇ ਪੁੱਤ ਹੁੰਦੇ ਆ। ਇਸ ਬਚਨ ਤੋਂ ਸੇਧ ਲੈ ਕੇ ਭਾਈ ਗੁਰਦਾਸ ਜੀ ਨੇ ਇਸ ਬਚਨ ਦੀ ਵਿਆਖਿਆ ਕਰਤੀ। ਹੁਣ ਵਿਆਖਿਆ ਕਰਤੀ ਇਸ ਬਚਨ ਦੀ, ਕਿਵੇਂ ਵਿਆਖਿਆ ਕੀਤੀ? ਇਸ ਬਚਨ ਦੀ ਵਿਆਖਿਆ ਕਰਦੇ ਹੋਏ ਲਿਖ ਦਿੱਤਾ, ਕਹਿੰਦੇ ਫਿਰ ਤਾਂ ਐ ਸਮਝ ਲਓ ਬਾਣੀ ਦੇ ਗਿਆਨ ਮੁਤਾਬਕ ਪੁੱਤ ਸਪੁੱਤ ਬਵਾਣੇ ਲਹਿਣਾ। ਭਾਈ ਗੁਰਦਾਸ ਜੀ ਨੇ ਲਿਖ ਦਿੱਤਾ, ਕਹਿੰਦੇ ਫਿਰ ਤਾਂ ਸਮਝ ਲਓ ਗੁਰੂ ਬਾਬਾ ਜੀ ਦਾ ਸੁਪੁੱਤਰ ਹੈ ਜਿਹੜਾ, ਉਹ ਲਹਿਣਾ ਜੀ ਹੈ। ਕੀ ਲਿਖਿਆ ਭਾਈ ਗੁਰਦਾਸ ਜੀ ਨੇ? ਪੁੱਤ ਸਪੁੱਤ ਬਵਾਣੇ ਲਹਿਣਾ।
ਲਹਿਣਾ।
ਵੀ ਗੁਰੂ ਨਾਨਕ ਸਾਹਿਬ ਦਾ ਸੁਪੁੱਤਰ ਲਹਿਣਾ ਹੈ, ਸ੍ਰੀ ਚੰਦ ਨਹੀਂ। ਸ੍ਰੀ ਚੰਦ ਤਾਂ ਖੋਟਾ ਦਿਲ ਦਾ। ਧਰਮ ਮੰਡਲ ਦੇ ਵਿੱਚ ਲਹਿਣਾ ਜੀ ਗੁਰਸਿੱਖ ਸੁਪੁੱਤਰ ਹੈ ਗੁਰੂ ਬਾਬਾ ਜੀ ਦੇ। ਪੁੱਤ ਸਪੁੱਤ ਬਵਾਣੇ ਲਹਿਣਾ। ਦੇਖੋ ਸੱਚੀ ਕਥਾ ਹੈ, ਪ੍ਰਮਾਣ ਦਾ ਤੁਹਾਨੂੰ ਹੋਰ ਲੈ ਲਓ। ਕਿਤੇ ਲਿਖਿਆ ਬਾਬਾਣੇ ਘਰ ਚਾਨਣ ਲਹਿਣਾ। ਗੁਰੂ ਨਾਨਕ ਬਾਬਾ ਜੀ ਦੇ ਘਰ ਦਾ ਚਾਨਣ ਕੌਣ ਹੈ ਜੀ? ਲਹਿਣਾ। ਉਹ ਮਨੁੱਖੀ ਸਮਾਜ ਦੀ ਗੱਲ ਹੈ ਵੀ ਬਾਪ ਦੇ ਘਰ ਦਾ ਚਾਨਣ, ਮਾਤਾ ਪਿਤਾ ਦੇ ਘਰ ਦਾ ਚਾਨਣ ਪੁੱਤਰ ਨੂੰ ਮੰਨ ਲਿਆ ਜਾਂਦਾ ਹੈ। ਇਹ ਦੁਨਿਆਵੀ ਗੱਲਾਂ ਨੇ, ਗੁਰਮਤਿ ਵਿੱਚ ਧਰਮ ਮੰਡਲ 'ਚ ਨਹੀਂ ਮੰਨੀ ਜਾਂਦੀ ਗੱਲ। ਧਰਮ ਮੰਡਲ ਵਿੱਚ ਗੁਰੂ ਨਾਨਕ ਸਾਹਿਬ ਦੇ ਘਰ ਦਾ ਚਾਨਣ ਕੌਣ ਹੈ ਜੀ? ਬੋਲੋ। ਲਹਿਣਾ ਜੀ, ਭਾਈ ਲਹਿਣਾ ਜੀ। ਪੰਕਤੀ ਨਾ ਭੁੱਲ ਜਿਓ, ਬਾਬਾਣੇ ਘਰ ਚਾਨਣ ਲਹਿਣਾ। ਹੁਣ ਪੰਜ ਪ੍ਰਮਾਣ ਦਿੱਤੇ ਮੈਂ ਤੁਹਾਨੂੰ, ਤਿੰਨ ਪ੍ਰਮਾਣ ਦਿੱਤੇ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਤੋਂ, ਦੋ ਪ੍ਰਮਾਣ ਦਿੱਤੇ ਭਾਈ ਗੁਰਦਾਸ ਦੀਆਂ ਵਾਰਾਂ ਚੋਂ।
ਅਜੇ ਕਿਹੜਾ ਸਮਝਣਾ?
ਇਹ ਗੱਲਾਂ ਸਮਝੋ, ਇਦਾਂ ਹੋਰ ਵੀ ਸਮਝ ਲਓ ਭਾਵੇਂ ਗੱਲ ਸਮਝਣ ਵਾਸਤੇ। ਕਿਤੇ ਗੁਰਬਾਣੀ ਦੇ ਵਿੱਚ ਗੁਰੂ ਅਮਰਦਾਸ ਸਾਹਿਬ ਜੀ ਨੂੰ ਗੁਰੂ ਨਾਨਕ ਬਾਬਾ ਜੀ ਦਾ ਪੋਤਰਾ ਲਿਖਿਆ ਹੋਇਆ ਹੈ।
ਪੋਤਰਾ। ਤੇ ਫਿਰ ਗੁਰੂ ਨਾਨਕ ਸਾਹਿਬ ਦੇ ਪੋਤਰੇ ਹੋ ਗਏ ਤੇ ਗੁਰੂ ਅੰਗਦ ਸਾਹਿਬ ਦੇ ਕੀ ਹੋ ਗਏ? ਪੁੱਤਰ। ਹੁਣ ਧਰਮ ਮੰਡਲ ਦੇ ਵਿੱਚ ਗੁਰੂ ਅਮਰਦਾਸ ਸਾਹਿਬ ਜੀ ਗੁਰੂ ਨਾਨਕ ਸਾਹਿਬ ਦੇ ਪੋਤਰੇ ਐ, ਇਹ ਹੈ ਕੁਲ ਗੁਰੂ ਦੀ, ਤੇ ਗੁਰੂ ਅੰਗਦ ਸਾਹਿਬ ਜੀ ਦੇ ਪੁੱਤਰ ਨੇ, ਤੇ ਗੁਰੂ ਅੰਗਦ ਸਾਹਿਬ ਜੀ ਗੁਰੂ ਨਾਨਕ ਸਾਹਿਬ ਦੇ ਪੁੱਤਰ ਨੇ। ਪ੍ਰਮਾਣ ਲੈ ਲਓ ਨਾਲ ਦੀ ਨਾਲ ਹੀ ਕਥਾ ਬਾਣੀ ਦੀ ਚੱਲ, ਆਪਾਂ ਨੂੰ ਸੱਚੀ ਕਥਾ ਸਮਝਿਆ ਕਰੋ ਬਾਣੀ ਦੀ। ਕੀ ਲਿਖਿਆ? ਪਿਊ ਦਾਦੇ ਜੇ ਵੇਹਾ ਪੋਤਰਾ ਪ੍ਰਵਾਨ।
ਪ੍ਰਵਾਨ। ਕਮਾਲ ਦੀ ਗੱਲ।
ਗੁਰੂ ਅਮਰਦਾਸ ਸਾਹਿਬ ਜੀ ਨੂੰ ਪੋਤਰਾ ਲਿਖਿਆ ਹੋਇਆ ਬਾਣੀ ਦੇ ਵਿੱਚ। ਇਸ ਕਰਕੇ ਇਦਾਂ ਇਹਨਾਂ ਗੱਲਾਂ ਨੂੰ ਸਮਝੋ। ਤੇ ਜੇ ਆਪਾਂ ਦੁਨਿਆਵੀ ਹਿਸਾਬ ਲਾਵਾਂਗੇ ਤਾਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ 1469 ਦਾ ਹੈ, ਠੀਕ ਹੈ, ਪਤਾ ਹੀ ਹੈ ਸਭ ਨੂੰ ਇੰਨੀ ਗੱਲ ਤਾਂ। ਤੇ ਬਾਬਾ ਅਮਰਦਾਸ ਸਾਹਿਬ ਜੀ ਦਾ ਪ੍ਰਕਾਸ਼ 1479 ਈਸਵੀ ਦਾ ਹੈ।
79
ਉਮਰ ਦਾ ਫਰਕ ਕਿੰਨਾ ਰਹਿ ਗਿਆ?
10 ਸਾਲ।
10 ਸਾਲ। ਪਰ ਧਰਮ ਮੰਡਲ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਪੋਤਰੇ ਹੈ। ਕੀ ਦੁਨਿਆਵੀ ਮੰਡਲ ਦੇ ਵਿੱਚ 10 ਸਾਲ ਛੋਟਾ ਪੋਤਰਾ ਹੋ ਸਕਦਾ ਬਾਬੇ ਤੋਂ? ਨਹੀਂ, ਪਰ ਧਰਮ ਦੀਆਂ, ਭਾਵ ਕਿ ਧਰਮ ਦੀਆਂ ਗੱਲਾਂ ਵੱਖਰੀਆਂ।
ਬਿਲਕੁਲ ਜੀ, ਬਿਲਕੁਲ।
ਇਹ ਗੱਲ ਸਮਝ ਗਏ ਆਪਾਂ। ਇੱਕ ਗੱਲ ਹੋਰ ਸਮਝੋ, ਅਜੀਬ ਹੈ ਉਹ ਵੀ ਧਰਮ ਮੰਡਲ ਦੇ ਵਿੱਚ ਬਾਬਾ ਅਮਰਦਾਸ ਸਾਹਿਬ ਜੀ ਗੁਰੂ ਅੰਗਦ ਸਾਹਿਬ ਜੀ ਦੇ ਪੁੱਤ ਹੈ, ਬਾਣੀ ਦਾ ਫੈਸਲਾ ਹੈ। ਤੇ ਤੁਸੀਂ ਮੈਨੂੰ ਦੱਸੋਗੇ ਦੁਨਿਆਵੀ ਮੰਡਲ 'ਚ, ਦੁਨਿਆਵੀ ਮੰਡਲ 'ਚ ਕੀ ਹੈ? ਬੋਲੋ ਜੀ।
ਕੁੜਮ, ਕੁੜਮ।
ਤੁਸੀਂ ਇੰਨੀ ਗੱਲ ਨਹੀਂ ਤੁਸੀਂ ਜਵਾਬ ਦਿੱਤਾ ਵੀ ਦੁਨਿਆਵੀ ਮੰਡਲ ਦੇ ਵਿੱਚ ਕੀ ਹੈ? ਕੁੜਮ ਨੇ। ਇਹਨਾਂ ਦਾ ਪਤਾ ਹੀ ਹੈ ਸਭ ਨੂੰ ਵੀ ਗੁਰੂ ਅੰਗਦ ਸਾਹਿਬ ਜੀ ਦੀ ਸੁਪੁੱਤਰੀ ਬਾਬਾ ਅਮਰਦਾਸ ਜੀ ਦੇ ਭਤੀਜੇ ਨੂੰ ਵਿਆਹੀ ਹੋਈ ਸੀ। ਤਾਂ ਇੰਨੀ ਕਥਾ ਸੁਣੀ ਹੋ?
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਕੁੜਮ ਸੀ ਨਾ, ਕੁੜਮਾਚਾਰੀ ਸੀ। ਉਹ ਦੁਨਿਆਵੀ ਗੱਲਾਂ ਨੇ, ਉਹ ਛੱਡੋ, ਧਰਮ ਮੰਡਲ ਵਿੱਚ ਨਹੀਂ ਇਹ ਗੱਲ। ਧਰਮ ਮੰਡਲ ਦੇ ਵਿੱਚ ਬਾਬਾ ਅਮਰਦਾਸ ਜੀ ਗੁਰੂ ਅੰਗਦ ਸਾਹਿਬ ਦੇ ਪੁੱਤ ਐ, ਫੈਸਲੇ ਆ ਇਹ। ਇਹੀ ਤਾਂ ਗੱਲਾਂ ਸਮਝਣੀਆਂ ਸੀ। ਅਸੀਂ ਦੁਨਿਆਵੀ ਚੀਜ਼ਾਂ ਲਈ ਫਿਰਦੇ ਰਹਿੰਦੇ ਧਰਮ ਮੰਡਲ 'ਚ, ਰਲ ਗੰਢ ਕਰਤਾ ਸੀ ਧਰਮ ਨੂੰ ਤੇ ਦੁਨਿਆਵੀ ਨੂੰ। ਸੋ ਆਪਾਂ ਨੂੰ ਲੱਗ ਗਿਆ ਪਤਾ ਵੀ ਇੱਕ ਅਜੀਬ ਖੇਡ ਹੈ। ਉਹ ਕੁੜਮਾਚਾਰੀ ਦੀ ਗੱਲ ਨਹੀਂ ਧਰਮ ਮੰਡਲ ਦੇ ਵਿੱਚ ਨਾ, ਉੱਥੇ ਤਾਂ ਪੁੱਤ ਨੇ ਗੁਰੂ ਦੇ ਅਮਰਦਾਸ ਸਾਹਿਬ ਜੀ। ਇੱਕ ਹੋਰ ਅਜੀਬ ਖੇਡ ਹੈ ਫਿਰ ਦੇਖੋ ਇਹਦੇ ਵਿੱਚ। ਇਹ ਖੇਡ ਇਹ ਹੈ ਵੀ ਬਾਬਾ ਅਮਰਦਾਸ ਸਾਹਿਬ ਜੀ ਜੋ ਬਾਅਦ ਵਿੱਚ ਗੁਰੂ ਅਮਰਦਾਸ ਸਾਹਿਬ ਜੀ ਬਣੇ, ਗੁਰੂ ਅੰਗਦ ਸਾਹਿਬ ਨਾਲੋਂ 24 ਸਾਲ ਤੇ 9 ਮਹੀਨੇ, ਪੌਣੇ 25 ਸਾਲ ਕਹਿ ਲਓ, ਵੱਡੇ ਹੈ।
ਵੱਡੇ ਆ। ਬਿਲਕੁਲ ਸਹੀ ਗੱਲ ਆ।
ਉਮਰ ਦੇ ਵਿੱਚ ਬਾਬਾ ਅਮਰਦਾਸ ਜੀ ਗੁਰੂ ਅੰਗਦ ਸਾਹਿਬ ਨਾਲੋਂ ਪੌਣੇ 25 ਸਾਲ ਵੱਡੇ ਹੈ।
ਵੱਡੇ ਆ।
ਤੇ ਧਰਮ ਮੰਡਲ ਦੇ ਵਿੱਚ ਗੁਰੂ ਅੰਗਦ ਸਾਹਿਬ ਦੇ ਪੁੱਤ ਹੈ।
ਪੋਤੇ ਆ।
ਅਜੀਬ ਖੇਡ ਹੋ ਗਈ ਕਿ ਨਾ ਬੋਲੋ?
ਬਿਲਕੁਲ।
ਪੁੱਤ ਪਿਓ ਨਾਲੋਂ ਪੌਣੇ 25 ਸਾਲ ਵੱਡਾ ਹੈ। ਬੋਲੋ ਸਤਨਾਮ। ਇਹ ਸੌਖੇ ਢੰਗ ਨਾਲ ਕਥਾ ਸੁਣਾਈਏ ਤੁਹਾਨੂੰ ਤਾਂ ਕਿ ਸਮਝ ਆ ਜਾਏ ਵੀ ਧਰਮ ਦੀਆਂ ਗੱਲਾਂ ਹੀ ਵੱਖਰੀਆਂ ਹੁੰਦੀਆਂ।
ਅਸੀਂ ਉਹਨੂੰ ਜੋੜ ਦਿੰਨੇ ਹਾਂ ਬਾਹਰੀ। ਇਹ ਫੈਸਲੇ ਨੇ। ਸੋ ਇਦਾਂ ਇਹ ਗੱਲ ਹੁਣ ਦ੍ਰਿੜ ਹੋ ਗਈ, ਹੁਣ ਲੱਗ ਗਿਆ ਪਤਾ ਗੁਰੂ ਦੀ ਕੁਲ ਕਿਹੜੀ ਹੈ। ਇਹ ਗੁਰੂ ਦੀ ਕੁਲ ਇਹ ਹੈ ਜੀ ਵੀ ਗੁਰੂ ਨਾਨਕ ਸਾਹਿਬ ਜੀ, ਗੁਰੂ ਨਾਨਕ ਸਾਹਿਬ ਜੀ ਦੇ ਪੁੱਤਰ ਸੁਪੁੱਤਰ ਕਹਿ ਲਓ ਗੁਰੂ ਅੰਗਦ ਸਾਹਿਬ ਜੀ, ਤੇ ਗੁਰੂ ਅੰਗਦ ਸਾਹਿਬ ਦੇ ਸੁਪੁੱਤਰ ਗੁਰੂ ਅਮਰਦਾਸ ਸਾਹਿਬ ਜੀ, ਭਾਵ ਗੁਰੂ ਨਾਨਕ ਸਾਹਿਬ ਦੇ ਪੋਤਰੇ, ਤੇ ਗੁਰੂ ਨਾਨਕ ਸਾਹਿਬ ਦੇ ਪੜਪੋਤੇ ਗੁਰੂ ਰਾਮਦਾਸ ਸਾਹਿਬ ਜੀ, ਤੇ ਗੁਰੂ ਸਾਹਿਬ ਜੀ ਦੇ ਫਿਰ ਪੜਪੋਤੇ ਤੋਂ ਆਪਣਾ ਅੱਗੇ ਕੀ ਬਚਨ ਆਉਂਦਾ? ਪੰਜਵੇਂ ਥਾਂ ਤੇ ਕੀ ਕਹਿੰਦੇ ਆ? ਚਲੋ ਮੈਨੂੰ ਮਾਫ ਕਰਨਾ, ਮੈਨੂੰ ਪਤਾ ਨਹੀਂ ਵੀ ਪੰਜਵੇਂ ਥਾਂ ਦੇ ਉੱਤੇ ਗੁਰੂ ਅਰਜਨ ਸਾਹਿਬ ਜੀ। ਇਹ ਕੁਲ ਹੈ, ਆਹ ਕੁਲ ਹੈ। ਹੁਣ ਸਮਝ ਗਏ ਕੁਲ ਕਿਹੜੀ ਹੁੰਦੀ ਹੈ? ਹੁਣ ਬਾਣੀ ਚੋਂ ਪ੍ਰਮਾਣ ਲਓ ਵੀ ਭੱਟ ਸਾਹਿਬਾਨ ਨੂੰ ਇਹ ਗੱਲ ਸਮਝ ਆ ਗਈ, ਇਹ ਗੱਲ ਭੱਟ ਸਾਹਿਬਾਨ ਨੂੰ ਸਮਝ ਆ ਗਈ। ਆਪਾਂ ਸਮਝਣੀ ਹੈ ਵੀ ਆਹ ਕੁਲ ਹੈ ਗੁਰੂ ਦੀ, ਇਹਨੂੰ ਨਿਰਮਲ ਕੁਲ ਕਹਿੰਦੇ ਆ। ਗੁਰੂ ਦੀ ਨਿਰਮਲ ਕੁਲ ਇਹ ਹੈ ਜੀ, ਨਿਰਮਲ ਕੁਲ ਵਾ ਪਵਿੱਤਰ ਕੁਲ। ਪੜੋ, ਨਾਨਕ ਕੁਲ ਨਿਰਮਲ ਅਵਤਰਿਓ ਅੰਗਦ ਲਹਿਣੇ ਸੰਗ ਹੋ। ਆਹ ਕੁਲ ਚੱਲ ਰਹੀ ਹੈ ਗੁਰੂ ਦੀ। ਗੁਰੂ ਵਾਲੀ ਕੁਲ ਉਹ ਨਹੀਂ ਵੀ ਅੱਗੇ ਮਤਲਬ ਵੀ ਸ੍ਰੀ ਚੰਦ ਜਾਂ ਲਖਮੀ ਦਾਸ ਜਾਂ ਅੱਗੇ ਧਰਮਦਾਸ, ਨਾ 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 ਨਾ, ਗੁਰੂ ਦੀ ਕੁਲ ਵੱਖਰੀ ਹੈ ਧਰਮ ਮੰਡਲ ਦੇ ਵਿੱਚ। ਨਾਨਕ ਕੁਲ ਨਿਰਮਲ ਅਵਤਰਿਓ ਅੰਗਦ ਲਹਿਣੇ ਸੰਗ ਹੋ, ਗੁਰ ਅਮਰਦਾਸ ਕੀਰਤ ਕਹੈ ਜਨਮ ਜਨਮ ਪਾ ਸ਼ਰਨ ਤੋ। ਇਹ ਕੁਲ ਹੈ ਗੁਰੂ ਦੀ। ਸੋ ਇਦਾਂ ਆਪਾਂ ਨੂੰ ਸਮਝ ਆ ਗਈ। ਸੋ ਇਦਾਂ ਭਾਈ ਦੁਨਿਆਵੀ ਗੱਲਾਂ ਦੇ ਨਾਲ ਰਲ ਗੱਡ ਨਹੀਂ ਕਰਨੀ ਹੁੰਦੀ ਗੱਲ। ਇਹ ਤਾਂ ਦੱਸਿਆ, ਕਈ ਕਹਿ ਦਿੰਦੇ ਆ ਜੀ ਤੁਸੀਂ ਨਿੰਦਾ ਕਰਦੇ ਹੋ, ਸ੍ਰੀ ਚੰਦ ਤਾਂ ਗੁਰੂ ਨਾਨਕ ਸਾਹਿਬ ਦਾ ਪੁੱਤਰ ਹੈ, ਕੋਈ ਸ਼ੱਕ ਨਹੀਂ ਪੁੱਤਰ ਹੈ ਦੁਨਿਆਵੀ ਮੰਡਲ ਵਿੱਚ, ਮੁਨਕਰ ਨਹੀਂ ਇਹ ਤੋਂ ਅਸੀਂ, ਪਰ ਧਰਮ ਮੰਡਲ ਦੇ ਵਿੱਚ ਉਹ ਦਿਲ ਦਾ ਖੋਟਾ ਹੈ, ਗੁਰੂ ਤੋਂ ਬਾਗੀ ਹੈ, ਹੰਕਾਰ ਦੀ ਪੰਡ ਚੱਕੀ ਫਿਰਦਾ ਸਿਰ ਤੇ ਪੁੱਤਰ ਹੋਣ ਦੇ ਹੰਕਾਰ ਦੀ, ਜਿਸ ਕਰਕੇ ਉਹ ਕਬੂਲ ਨਹੀਂ ਗੁਰੂ ਨੂੰ। ਤੇ ਜਿਹੜੇ ਸਾਡੇ ਵਿੱਚ ਡੇਰੇਦਾਰ, ਬਹੁਤੇ ਡੇਰੇਦਾਰ ਸ੍ਰੀ ਚੰਦ ਨੂੰ ਮਾਨਤਾ ਦਿੰਦੇ ਆ, ਦਿੰਦੇ ਆ ਨਾ, ਬੋਲੋ ਦਿੰਦੇ ਆ ਨਾ।
ਸੁਣਿਓ ਬੜੇ ਧਿਆਨ ਨਾਲ,
ਤੇ ਸ੍ਰੀ ਚੰਦ ਹੈ ਖੋਟਾ, ਫਿਰ ਡੇਰੇਦਾਰ ਕੀ ਹੋਏ ਬੋਲੋ?
ਖੋਟੇ।
ਜਿਹੜਾ ਸ੍ਰੀ ਚੰਦ ਨੂੰ ਮਾਨਤਾ ਦਿੰਦਾ ਉਹ ਵੀ ਖੋਟੇ ਨੇ। ਕਿਉਂ? ਖੋਟਿਆਂ ਦੀ ਖੋਟੇ ਨਾਲ ਬਣਦੀ ਹੈ। ਬੋਲੋ ਸਤਨਾਮ।
ਬਿਲਕੁਲ ਸਹੀ।
ਖੋਟਿਆਂ ਦੀ ਖੋਟੇ ਨਾਲ ਬਣਦੀ ਹੁੰਦੀ ਹੈ ਨਾ।
ਬਿਲਕੁਲ ਜੀ, ਬਿਲਕੁਲ।
ਇਹ ਡੇਰੇਦਾਰਾਂ ਦਾ ਆੜੀ ਹੈ, ਕਿਉਂਕਿ ਇਹ ਵੀ ਖੋਟੇ ਨੇ, ਜਿਹੜੀ ਥਾਲੀ 'ਚ ਖਾਂਦੇ ਉਸ ਥਾਲੀ 'ਚ ਛੇਕ ਕਰਦੇ ਆ। ਇਹ ਸਭ ਸ੍ਰੀ ਚੰਦ ਦੇ ਯਾਰ ਨੇ, ਡੇਰੇਦਾਰ ਆ ਜਿਹੜੇ ਇਹ। ਹਾਂਜੀ, ਇਹ ਸਭ ਸ੍ਰੀ ਚੰਦ ਦੇ ਯਾਰ ਨੇ ਇਹ।
ਸਹੀ ਗੱਲ ਹੈ ਜੀ।
ਜਿਹੜਾ ਸ੍ਰੀ ਚੰਦ ਨੂੰ ਮਾਨਤਾ ਦਿੰਦਾ ਹੈ ਉਹ ਦਿਲ ਦਾ ਖੋਟਾ ਹੈ। ਸੋ ਦੇਖ ਲਓ, ਜਿਹਨੇ ਖੋਟੇ ਬਣਨਾ ਹੋਇਆ ਤਾਂ ਉਹ ਦਿਲ ਦੇ ਖੋਟੇ ਨੇ ਜਿਹੜੇ ਸ੍ਰੀ ਚੰਦ ਨੂੰ ਮਾਨਤਾ ਦਿੰਦੇ ਆ, ਖੋਟੇ ਦਿਲ ਦੇ। ਇਹਨਾਂ ਦਿਲ ਦੇ ਖੋਟਿਆਂ ਨੂੰ ਪਛਾਣੋ। ਇਹ ਕੀ ਹੋ ਗਿਆ ਜੀ? ਸਾਰੀ ਬੋਲੇ ਹੁਣ ਤੁਸੀਂ ਮੈਨੂੰ ਹੁਣ ਤੱਕ, ਇਹ ਕੀ ਹੋ ਗਿਆ ਜੀ? ਸੱਚੀ ਬੋਲੋ, ਮੈਂ ਤਾਂ ਕੋਲੋਂ ਤਾਂ ਨਹੀਂ ਕੀਤੀ।
ਕਥਾ।
ਇਹ ਕਥਾ ਕਿਹਦੀ ਹੈ? ਗੁਰਬਾਣੀ ਦੀ। ਸਾਰੇ ਪ੍ਰਮਾਣ ਦਿੱਤੇ ਆ ਕਿ ਨਾ? ਦੱਸ ਦਿਓ ਮੈਨੂੰ, ਜੇ ਨਹੀਂ ਦਿੱਤੇ ਤਾਂ ਫੜ ਲਓ ਮੈਨੂੰ, ਹੁਣ ਸਿੱਟ ਲਓ, ਨਿਬੇੜੋ ਕੰਮ ਪਰੇ ਅੱਜ ਹੀ। ਹਾਂਜੀ, ਮੇਰਾ ਇਹੀ ਸੁਭਾਅ ਸਿੱਧਾ ਹੀ ਆ, ਸਾਰਿਆਂ ਦੇ ਸਾਹਮਣੇ ਬੋਲ ਰਿਹਾ ਮੈਂ, ਹਜ਼ਾਰਾਂ ਸੰਗਤਾਂ ਬੈਠੀਆਂ।
ਇਹ ਕਥਾ ਹੈ ਬਾਣੀ ਦੀ। ਹਾਂ, ਇਹ ਅਸੀਂ ਨਾਲ ਕਹਿੰਦੇ ਹੁੰਦੇ ਹਾਂ ਵੀ ਕਈ ਵਾਰ ਭੁੱਲ ਹੋ ਸਕਦੀ ਹੈ ਪ੍ਰਚਾਰਕ ਤੋਂ ਕਿਸੇ ਗੱਲ ਤੇ, ਉਹ ਕੋਈ ਗੁਣੀ ਗਿਆਨੀ ਧਿਆਨ ਵਿੱਚ ਲਿਆ ਸਕਦਾ ਹੁੰਦਾ ਸੁਣਨ ਤੋਂ ਬਾਅਦ, ਵੀ ਇਹਨੇ ਸਾਰੀ ਕਥਾ ਸੁਣੀ ਹੁੰਦੀ ਆ ਨਾ, ਉਹ ਸੁਣ ਕੇ ਧਿਆਨ 'ਚ ਲਿਆ ਸਕਦਾ, ਕਿਉਂਕਿ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਭੁੱਲ ਕੀ ਹੁੰਦੀ ਹੈ?
ਕਰਤਾਰ।
ਜਿਹੜੀ ਗਲਤੀ ਧਿਆਨ ਵਿੱਚ ਨਹੀਂ ਆਉਂਦੀ। ਕਈ ਵਾਰੀ ਐਸੀਆਂ ਗਲਤੀਆਂ ਹੋ ਜਾਂਦੀਆਂ ਨੇ, ਧਿਆਨ ਵਿੱਚ ਨਹੀਂ ਆਉਂਦੀਆਂ। ਗੁਣੀ ਗਿਆਨੀ ਮੈਂ ਤਾਂ ਕਿਹਾ ਵੀ ਆਮ ਲੋਕ ਤਾਂ ਭੈਣ ਭਰਾ ਸੁਣਨ ਆਉਂਦੇ ਆ, ਜਿਹੜਾ ਜਾਣਕਾਰ ਹੈ ਉਹ ਧਿਆਨ 'ਚ ਲਿਆ ਸਕਦਾ ਹੁੰਦਾ ਵੀ ਭਾਈ ਜੀ, ਇੱਥੇ ਤੁਸੀਂ ਅੱਜ ਗਲਤੀ ਕਰ ਗਏ। ਤੇ ਮੈਂ ਅੱਗੋਂ ਕੀ ਕਹੂੰ ਵੀ ਹਾਂ ਵੀਰ ਮੇਰੇ, ਅੱਜ ਕਿਸੇ ਭੈਣ ਨੇ ਮੈਨੂੰ ਦੱਸਿਆ ਵੀ ਹਾਂ ਭੈਣ ਜੀ, ਧਿਆਨ 'ਚ ਨਹੀਂ ਆਈ ਗੱਲ ਇਹ, ਹਾਂ ਇਹ ਭੁੱਲ ਹੋ ਗਈ।
ਤੇ ਸੁਣੀ ਕਿੰਨੀ ਕਮਾਲ ਦੀ ਗੱਲਾਂ ਕੀਤੀਆਂ, ਬਹੁਤ ਸੋਹਣੀ ਕਥਾ ਕੀਤੀ ਭਾਈ ਪੰਥਪ੍ਰੀਤ ਸਿੰਘ ਖਾਲਸਾ ਜੀ ਹੋਣਾਂ ਨੇ, ਬਹੁਤ ਕਮਾਲ ਦੀ। ਜੀ ਮੈਂ ਕਹਿੰਦਾ ਅਜੇ ਵੀ ਸਾਨੂੰ ਇਹ ਚੀਜ਼ ਦੀ ਸਮਝ ਨਹੀਂ ਨਾ ਆ ਰਹੀ ਵੀ ਅਸਲ ਦੇ ਵਿੱਚ ਗੁਰੂ ਦੀ ਕੁੱਲ ਕੀ ਹੈ, ਗੁਰੂ ਸੁਪੁੱਤਰ ਕੌਣ ਹੈ। ਜੇ ਅਜੇ ਵੀ ਸਾਨੂੰ ਨਹੀਂ ਸਮਝ ਆ ਰਹੀ ਤਾਂ ਅਸੀਂ, ਮੈਂ ਕਹਿੰਦਾ ਇਹ ਅਭਾਗੇ ਕਹਿ ਸਕਦੇ ਵੀ ਇੰਨੇ ਅਭਾਗੇ ਆ ਵੀ ਇੰਨੀ ਕਮਾਲ ਦੀ ਦਲੀਲਾਂ ਦੇ ਨਾਲ, ਗੁਰਬਾਣੀ ਦੇ ਪ੍ਰਮਾਣਾਂ ਦੇ ਨਾਲ, ਭਾਈ ਗੁਰਦਾਸ ਜੀ ਦੀ ਵਾਰਾਂ ਦੇ ਨਾਲ ਕਿੰਨਾ ਸੋਹਣਾ ਭਾਈ ਪੰਥਪ੍ਰੀਤ ਸਿੰਘ ਹੋਣਾਂ ਨੇ ਸਮਝਾਇਆ। ਤੇ ਜਿਨ ਬਾਕੀ ਉਹ ਗੱਲ ਵੀ ਠੀਕ ਹੈ, ਜਿਹਨੇ ਨਹੀਂ ਸਮਝਣਾ ਉਹਨਾਂ ਨਹੀਂ ਸਮਝਣਾ, ਠੀਕ ਹੈ ਜੀ। ਜਿਹੜੇ ਅੜ ਜਾਂਦੇ ਨੇ, ਜਿਹੜੇ ਹੰਕਾਰੇ ਜਾਂਦੇ ਨੇ, ਫਿਰ ਉਹ ਇਸ ਗੱਲ ਨੂੰ ਨਹੀਂ ਸਮਝਦੇ। ਭਾਈ ਪੰਥਪ੍ਰੀਤ ਸਿੰਘ ਹੋਣਾਂ ਦਾ ਬਹੁਤ ਬਹੁਤ ਧੰਨਵਾਦ, ਕਿੰਨੀ ਕਮਾਲ ਦੀ ਗੱਲਾਂ ਕੀਤੀਆਂ। ਮੈਂ ਕਹਿੰਦਾ ਵੀ ਇਹ ਪੂਰੀ ਕਥਾ ਜਿਹੜੀ ਹੈ ਨਾ ਸੁਣਨ ਵਾਲੀ ਹੈ, ਇਹ YouTube ਦੇ ਉੱਤੇ, Facebook ਦੇ ਉੱਤੇ ਪਈ ਹੋਈ ਹੈ, ਬੜੀ ਕਮਾਲ ਦੀ ਹੈ, ਬਹੁਤ ਸੋਹਣੀ ਹੈ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਰੇ ਤੱਕ ਪਹੁੰਚਾਈ ਜਾ ਸਕੇ, ਤਾਂ ਜੋ ਸਾਨੂੰ ਸਮਝ ਲੱਗ ਸਕੇ ਵੀ ਅਸਲ ਦੇ ਵਿੱਚ ਗੁਰੂ ਸੁਪੁੱਤਰ ਹੈ ਕੌਣ ਨੇ, ਗੁਰੂ ਦੇ ਪੁੱਤਰ ਕੌਣ ਨੇ, ਸਾਨੂੰ ਸਮਝ ਲੱਗ ਸਕੇ। ਸੋ ਅੱਜ ਦੀ ਵੀਡੀਓ ਇਹੀ ਹੈ ਜੀ, ਤੇ ਕੱਲ੍ਹ ਅੱਗੇ ਹਰ ਹੋਰ ਵੀਡੀਓ ਨਾਲ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।